ਬੈਂਕਿੰਗ ਜੋ ਨੇਮਬੰਦੀ ਕਾਨੂੰਨ ਹੈ, ਉਸ ਦਾ ਉਸ ਦੀ ਤਰਮੀਮ ਦਾ ਵਿਰੋਧ ਕਰਦਾ ਹਾਂ ਕਿ ਕਿਉਂਕਿ ਅਜਿਹਾ ਕੋਈ ਪ੍ਰਬੰਧ ਨਹੀਂ ਹੈ ਕਿ ਕੇਂਦਰ ਸਰਕਾਰ ਦੀਆਂ ਵਿਧਾਨਕ ਸ਼ਕਤੀਆਂ ਨੂੰ ਕਰ ਸਕੇ। ਭਾਰਤੀ ਸੰਵਿਧਾਨ ਦੀ ਸੱਤਵੀਂ ਅਨੁਸੂਚੀ ਦੇ ਦੌਰਾਨ ਬਿੱਲ ਜੋ ਤਜਵੀਜ਼ ਕਰ ਸਕੇ ਤੇ ਜਾਂ ਤਰਮੀਮ ਹੋਏ। ਮੈਨੂੰ ਪਤਾ ਹੈ ਸਪੀਕਰ ਸਾਹਿਬ ਕਿ ਬੈਂਕਿੰਗ ਜੋ ਤਰਮੀਮੀ ਕਾਨੂੰਨ ਹੈ ਉੱਨੀ ਸੌ ਪੈਂਹਠ ਵਿੱਚ, ਉਸ ਵਿੱਚ ਤਰਮੀਮ ਕੀਤੀ ਗਈ ਸੀ ਤਾਂ ਕਿ ਸਰਕਾਰੀ ਕਮੇਟੀਆਂ ਲਈ ਉਸ ਨੂੰ ਲਾਗੂ ਕੀਤਾ ਜਾ ਸਕੇ। ਇਹ ਦੋ ਹਜ਼ਾਰ ਬਾਈ ਵਿੱਚ ਵੀ ਇਸ ਵਿੱਚ ਤਰਮੀਮ ਕੀਤੀ ਗਈ ਸੀ ਤਾਂ ਕਿ ਜੋ ਸਹਿਕਾਰੀ ਬੈਂਕ ਹਨ, ਉਹ ਆਰ ਬੀ ਆਈ ਦੇ ਅਧੀਨ ਉਹਨਾਂ ਲਿਆਇਆ ਜਾ ਸਕੇ। ਜੋ ਕੇਂਦਰੀ ਸੂਚੀ ਹੈ, ਉਸ ਵਿੱਚ ਸ਼ਾਮਲ ਕੀਤਾ ਗਿਆ ਸੀ ਪੰਜ। ਇਹ ਮਹੱਤਵਪੂਰਨ ਹੈ ਕਿ ਜੋ ਸੂਚੀ ਤਰਤਾਲੀ ਹੈ, ਉਸ ਵਿੱਚ ਸਪਸ਼ਟ ਤੌਰ ਤੇ ਇਹ ਕਿਹਾ ਗਿਆ ਹੈ ਕਿ ਸਹਿਕਾਰੀ ਕਮੇਟੀਆਂ ਇਸ ਵਿੱਚ ਸ਼ਾਮਲ ਨਹੀਂ ਹੋਣਗੀਆਂ, ਕੇਂਦਰ ਸਰਕਾਰ ਦੀ ਵਿਧਾਨਕ ਸ਼ਕਤੀਆਂ ਅਧੀਨ ਨਹੀਂ ਆਉਣਗੀਆਂ। ਇਸ ਲਈ ਸਹਿਕਾਰੀ ਬੈਂਕ ਵੀ ਇਸ ਦੇ ਤਹਿਤ ਨਹੀਂ ਆਉਣਗੇ। ਇਸ ਲਈ ਜੋ ਮੱਦ ਸੰਖਿਆ ਚੁਤਾਲੀ ਹੈ ਜੋ ਸੂਚੀ ਦੀ, ਇਸ ਸਹਿਕਾਰੀ ਸੁਸਾਇਟੀਆਂ ਬਾਰੇ ਨਹੀਂ ਕਿਹਾ ਗਿਆ ਹੈ। ਇਸ ਇਸੇ ਤਰ੍ਹਾਂ ਜੋ ਸੂਚੀ ਬੱਤੀ ਹੈ, ਉਹ ਸਪਸ਼ਟ ਤੌਰ ਤੇ ਰਾਜ ਸਰਕਾਰ ਨੂੰ ਇਹ ਅਧਿਕਾਰ ਦਿੰਦੀ ਹੈ ਕਿ ਸਹਿਕਾਰੀ ਸੁਸਾਇਟੀਆਂ ਬਾਰੇ ਦੱਸੋ ਅਤੇ ਕੋਆਪਰੇਟਿਵ ਬੈਂਕਾਂ ਬਾਰੇ ਦੱਸੇ। ਇਹ ਇੱਕ ਬਹੁਤ ਮਹੱਤਵਪੂਰਨ ਮੁੱਦਾ ਹੈ ਸ਼੍ਰੀਮਾਨ ਜੀ, ਜੋ ਵਿਧਾਨਕ ਸ਼ਕਤੀਆਂ ਨਾਲ ਜੁੜਿਆ ਹੋਇਆ ਹੈ। ਜੋ ਸਾਂਝੀ ਕਮੇਟੀ ਨੇ, ਪਾਰਲੀਮੈਂਟਰੀ ਕਮੇਟੀ ਨੇ ਇਸ ਤੇ ਗੱਲ ਕੀਤੀ ਸੀ ਬਹੁਰਾਜੀ ਸਹਿਕਾਰੀ ਬਿੱਲ ਤੇ, ਤਾਂ ਉਸ ਵਿੱਚ ਬਹੁਤ ਸਾਰੇ ਫੈਸਲੇ ਹਨ। ਇੱਕ ਫੈਸਲਿਆਂ ਦੀ ਇੱਕ ਇੱਕ ਲੜੀ ਹੈ, ਜਿਸ ਵਿੱਚ ਸੁਪਰੀਮ ਕੋਰਟ ਦਾ ਵੀ ਇੱਕ ਫੈਸਲਾ ਹੈ। ਜੋ ਸਹਿਕਾਰੀ ਸੁਸਾਇਟੀਆਂ ਹਨ, ਉਸ ਬਾਰੇ ਵਿਧਾਨ ਬਣਾਉਣ ਦਾ ਜੋ ਅਧਿਕਾਰ ਹੈ ਅਤੇ ਇਸ ਤਰ੍ਹਾਂ ਸਹਿਕਾਰੀ ਬੈਂਕਾਂ ਬਾਰੇ ਜੋ ਵਿਧਾਨ ਬਣਾਉਣ ਦਾ ਅਧਿਕਾਰ ਹੈ, ਉਹ ਰਾਜ ਸਰਕਾਰਾਂ ਦੇ ਕੋਲ ਹੈ। ਜੋ ਸਰਕਾਰ ਦੀ ਜਵਾਬ ਹੈ ਕਿ ਜੋ ਪਹਿਲੇ ਦੇ ਜੋ ਬੈਂਕ ਦੀਆਂ ਜੋ ਤਰਮੀਮੀ ਜੋ ਬਿੱਲ ਹਨ, ਉਹਨਾਂ ਨੂੰ ਚੁਣੌਤੀ ਨਹੀਂ ਦਿੱਤੀ ਗਈ ਹੈ, ਤਾਂ ਉਹ ਇਹ ਵੀ ਕਰ ਸਕਦੇ ਹਨ। ਇਸ ਦਾ ਮਤਲਬ ਇਹ ਨਹੀਂ ਹੈ ਕਿ ਹੁਣੇ ਹੀ ਕਰਨਗੇ ਤੇ ਇਸ ਤਰ੍ਹਾਂ ਵਿਧਾਨਕ ਅਧਿਕਾਰਾਂ ਦਾ ਜੋ ਸਰੋਤ ਹੈ, ਉਸ 'ਤੇ ਸ਼ੱਕ ਪੈਦਾ ਹੁੰਦਾ ਹੈ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ ਕਿ ਸ਼੍ਰੀਮਾਨ ਜੀ, ਜੋ ਵਿਧਾਨਕ ਸ਼ਕਤੀਆਂ ਬਾਰੇ ਜੋ ਸ਼ੱਕ ਹੈ, ਸ਼ੰਕਾ ਹੈ, ਕਿਉਂ ਜੋ ਸੱਤਵੀਂ ਅਨੁਸੂਚੀ ਵਿੱਚ ਸੁਧਾਰ ਕਰ ਰਹੇ ਨੇ, ਸੂਚੀ ਇੱਕ, ਦੋ ਅਤੇ ਤਿੰਨ ਹੈ, ਉਹਨੂੰ ਉਚਿਤਕ੍ਰਿਤ ਕੀਤਾ ਜਾਏ ਤਾਂ ਕਿ ਉਸ ਵਿੱਚ ਸਪਸ਼ਟੀਕਰਨ ਆਏ ਕਿ ਕਿੱਥੇ ਸਰਕਾਰ ਜੋ ਹੈ ਉਹ ਕਿੱਥੋਂ ਆਪਣੀਆਂ ਵਿਧਾਨਕ ਸ਼ਕਤੀਆਂ ਲੈ ਰਹੀ ਹੈ ਇਸ ਬਿੱਲ ਨੂੰ ਲਾਗੂ ਕਰਨ ਲਈ। ਤਾਂ ਉਸ ਤੇ ਵੀ ਅਸੀਂ ਕਿਹਾ ਸੀ, ਆਪਣੀ ਅਸੀਂ ਦਲੀਲ ਦਿੱਤੀ ਸੀ ਇਸ ਦੇ ਉੱਪਰ ਕਿ ਇਹ ਜੋ ਸਹਿਕਾਰੀ ਸੁਸਾਇਟੀਆਂ ਨੂੰ ਕੇਂਦਰ ਸਰਕਾਰ ਨੇਮਬੱਧ ਕਰ ਸਕਦੀ ਹੈ ਨਹੀਂ, ਇਸ ਦੇ ਉੱਪਰ ਵਿਰੋਧਾਭਾਸ ਹੈ। ਮੇਰਾ ਸੀਮਿਤ ਇੱਕ ਪੁਆਇੰਟ ਹੈ, ਮਲਟੀ ਸਟੇਟ ਜੋ ਕੋਆਪਰੇਟਿਵ ਦਾ ਕਾਰਵਾਈ ਦਾ ਜੋ ਉਹ ਕੇਂਦਰੀ ਰਜਿਸਟਰਾਰ 'ਚ ਹੁੰਦਾ ਹੈ ਨਾ। ਸ਼੍ਰੀ ਐਨ ਕੇ ਪ੍ਰੇਮਚੰਦਰਨ ਜੀ, ਤੁਹਾਡਾ ਵੀ ਨੰਬਰ ਆਏਗਾ, ਤੁਹਾਡਾ ਨੰਬਰ ਆਏਗਾ, ਤੁਹਾਡਾ ਨੰਬਰ ਵੀ ਆਏਗਾ। ਧੰਨਵਾਦ ਸਭਾ ਸਪੀਕਰ ਸਾਹਿਬ।
ਮੇਰਾ ਉਹ ਵਿਰੋਧ ਹੈ ਉਹ ਦੇ ਕਾਰਜ ਪ੍ਰਕਿਰਿਆ ਦੇ, ਮੈਂ ਉਸ ਦੇ ਤਹਿਤ ਬੈਂਕਿੰਗ ਜੋ ਨੇਮਬੰਦੀ ਕਾਨੂੰਨ ਹੈ ਉਸ ਦਾ ਉਸ ਦੀ ਤਰਮੀਮ ਦਾ ਵਿਰੋਧ ਕਰਦਾ ਹਾਂ ਕਿ ਕਿਉਂਕਿ ਅਜਿਹਾ ਕੋਈ ਪ੍ਰਬੰਧ ਨਹੀਂ ਹੈ ਕਿ ਕੇਂਦਰ ਸਰਕਾਰ ਦੀਆਂ ਵਿਧਾਨਕ ਸ਼ਕਤੀਆਂ ਨੂੰ ਕਰ ਸਕੇ। ਭਾਰਤੀ ਸੰਵਿਧਾਨ ਦੀ ਸੱਤਵੀਂ ਅਨੁਸੂਚੀ ਦੇ ਦੌਰਾਨ ਬਿੱਲ ਜੋ ਤਜਵੀਜ਼ ਕਰ ਸਕੇ ਤੇ ਜਾਂ ਤਰਮੀਮ ਹੋਏ। ਮੈਨੂੰ ਪਤਾ ਹੈ ਸਪੀਕਰ ਸਾਹਿਬ ਕਿ ਬੈਂਕਿੰਗ ਜੋ ਤਰਮੀਮੀ ਕਾਨੂੰਨ ਹੈ ਉੱਨੀ ਸੌ ਪੈਂਹਠ ਵਿੱਚ ਉਸ ਵਿੱਚ ਤਰਮੀਮ ਕੀਤੀ ਗਈ ਸੀ ਤਾਂ ਕਿ ਸਰਕਾਰੀ ਕਮੇਟੀਆਂ ਲਈ ਉਸ ਨੂੰ ਲਾਗੂ ਕੀਤਾ ਜਾ ਸਕੇ। ਇਹ ਦੋ ਹਜ਼ਾਰ ਬਾਈ ਵਿੱਚ ਵੀ ਇਸ ਵਿੱਚ ਤਰਮੀਮ ਕੀਤੀ ਗਈ ਸੀ ਤਾਂ ਕਿ ਜੋ ਸਹਿਕਾਰੀ ਬੈਂਕ ਹਨ ਉਹ ਆਰ ਬੀ ਆਈ ਦੇ ਅਧੀਨ ਉਹਨਾਂ ਲਿਆਇਆ ਜਾ ਸਕੇ। ਜੋ ਕੇਂਦਰੀ ਸੂਚੀ ਹੈ ਉਸ ਵਿੱਚ ਸ਼ਾਮਲ ਕੀਤਾ ਗਿਆ ਸੀ ਪੰਜ। ਇਹ ਮਹੱਤਵਪੂਰਨ ਹੈ ਕਿ ਜੋ ਸੂਚੀ ਤਰਤਾਲੀ ਹੈ ਉਸ ਵਿੱਚ ਸਪਸ਼ਟ ਤੌਰ ਤੇ ਇਹ ਕਿਹਾ ਗਿਆ ਹੈ ਕਿ ਸਹਿਕਾਰੀ ਕਮੇਟੀਆਂ ਇਸ ਵਿੱਚ ਸ਼ਾਮਲ ਨਹੀਂ ਹੋਣਗੀਆਂ, ਕੇਂਦਰ ਸਰਕਾਰ ਦੀ ਵਿਧਾਨਕ ਸ਼ਕਤੀਆਂ ਅਧੀਨ ਨਹੀਂ ਆਉਣਗੀਆਂ, ਇਸ ਲਈ ਸਹਿਕਾਰੀ ਬੈਂਕ ਵੀ ਇਸ ਦੇ ਤਹਿਤ ਨਹੀਂ ਆਉਣਗੇ। ਇਸ ਲਈ ਜੋ ਮੱਦ ਸੰਖਿਆ ਚੁਤਾਲੀ ਹੈ ਜੋ ਸੂਚੀ ਦੀ, ਇਸ ਸਹਿਕਾਰੀ ਸੁਸਾਇਟੀਆਂ ਬਾਰੇ ਨਹੀਂ ਕਿਹਾ ਗਿਆ ਹੈ। ਇਸ ਇਸੇ ਤਰ੍ਹਾਂ ਜੋ ਸੂਚੀ ਬੱਤੀ ਹੈ ਉਹ ਸਪਸ਼ਟ ਤੌਰ ਤੇ ਰਾਜ ਸਰਕਾਰ ਨੂੰ ਇਹ ਅਧਿਕਾਰ ਦਿੰਦੀ ਹੈ ਕਿ ਸਹਿਕਾਰੀ ਸੁਸਾਇਟੀਆਂ ਬਾਰੇ ਦੱਸੋ ਅਤੇ ਕੋਆਪਰੇਟਿਵ ਬੈਂਕਾਂ ਬਾਰੇ ਦੱਸੇ। ਇਹ ਇੱਕ ਬਹੁਤ ਮਹੱਤਵਪੂਰਨ ਮੁੱਦਾ ਹੈ ਸ਼੍ਰੀਮਾਨ ਜੀ, ਜੋ ਵਿਧਾਨਕ ਸ਼ਕਤੀਆਂ ਨਾਲ ਜੁੜਿਆ ਹੋਇਆ ਹੈ। ਜੋ ਸਾਂਝੀ ਕਮੇਟੀ ਨੇ, ਪਾਰਲੀਮੈਂਟਰੀ ਕਮੇਟੀ ਨੇ ਇਸ ਤੇ ਗੱਲ ਕੀਤੀ ਸੀ ਬਹੁਰਾਜੀ ਸਹਿਕਾਰੀ ਬਿੱਲ ਤੇ, ਤਾਂ ਉਸ ਵਿੱਚ ਬਹੁਤ ਸਾਰੇ ਫੈਸਲੇ ਹਨ। ਇੱਕ ਫੈਸਲਿਆਂ ਦੀ ਇੱਕ ਇੱਕ ਲੜੀ ਹੈ ਜਿਸ ਵਿੱਚ ਸੁਪਰੀਮ ਕੋਰਟ ਦਾ ਵੀ ਇੱਕ ਫੈਸਲਾ ਹੈ। ਜੋ ਸਹਿਕਾਰੀ ਸੁਸਾਇਟੀਆਂ ਹਨ ਉਸ ਬਾਰੇ ਵਿਧਾਨ ਬਣਾਉਣ ਦਾ ਜੋ ਅਧਿਕਾਰ ਹੈ ਅਤੇ ਇਸ ਤਰ੍ਹਾਂ ਸਹਿਕਾਰੀ ਬੈਂਕਾਂ ਬਾਰੇ ਜੋ ਵਿਧਾਨ ਬਣਾਉਣ ਦਾ ਅਧਿਕਾਰ ਹੈ ਉਹ ਰਾਜ ਸਰਕਾਰਾਂ ਦੇ ਕੋਲ ਹੈ। ਜੋ ਸਰਕਾਰ ਦੀ ਜਵਾਬ ਹੈ ਕਿ ਜੋ ਪਹਿਲੇ ਦੇ ਜੋ ਬੈਂਕ ਦੀਆਂ ਜੋ ਤਰਮੀਮੀ ਜੋ ਬਿੱਲ ਹਨ ਉਹਨਾਂ ਨੂੰ ਚੁਣੌਤੀ ਨਹੀਂ ਦਿੱਤੀ ਗਈ ਹੈ, ਤਾਂ ਉਹ ਇਹ ਵੀ ਕਰ ਸਕਦੇ ਹਨ। ਇਸ ਦਾ ਮਤਲਬ ਇਹ ਨਹੀਂ ਹੈ ਕਿ ਹੁਣੇ ਹੀ ਕਰਨਗੇ ਤੇ ਇਸ ਤਰ੍ਹਾਂ ਵਿਧਾਨਕ ਅਧਿਕਾਰਾਂ ਦਾ ਜੋ ਸਰੋਤ ਹੈ ਉਸ 'ਤੇ ਸ਼ੱਕ ਪੈਦਾ ਹੁੰਦਾ ਹੈ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ ਕਿ ਸ਼੍ਰੀਮਾਨ ਜੀ, ਜੋ ਵਿਧਾਨਕ ਸ਼ਕਤੀਆਂ ਬਾਰੇ ਜੋ ਸ਼ੱਕ ਹੈ, ਸ਼ੰਕਾ ਹੈ, ਕਿਉਂ ਜੋ ਸੱਤਵੀਂ ਅਨੁਸੂਚੀ ਵਿੱਚ ਸੁਧਾਰ ਕਰ ਰਹੇ ਨੇ, ਸੂਚੀ ਇੱਕ, ਦੋ ਅਤੇ ਤਿੰਨ ਹੈ, ਉਹਨੂੰ ਉਚਿਤਕ੍ਰਿਤ ਕੀਤਾ ਜਾਏ ਤਾਂ ਕਿ ਉਸ ਵਿੱਚ ਸਪਸ਼ਟੀਕਰਨ ਆਏ ਕਿ ਕਿੱਥੇ ਸਰਕਾਰ ਜੋ ਹੈ ਉਹ ਕਿੱਥੋਂ ਆਪਣੀਆਂ ਵਿਧਾਨਕ ਸ਼ਕਤੀਆਂ ਲੈ ਰਹੀ ਹੈ ਇਸ ਬਿੱਲ ਨੂੰ ਲਾਗੂ ਕਰਨ ਲਈ। ਤਾਂ ਉਸ ਤੇ ਵੀ ਅਸੀਂ ਕਿਹਾ ਸੀ, ਆਪਣੀ ਅਸੀਂ ਦਲੀਲ ਦਿੱਤੀ ਸੀ ਇਸ ਦੇ ਉੱਪਰ ਕਿ ਇਹ ਜੋ ਸਹਿਕਾਰੀ ਸੁਸਾਇਟੀਆਂ ਨੂੰ ਕੇਂਦਰ ਸਰਕਾਰ ਨੇਮਬੱਧ ਕਰ ਸਕਦੀ ਹੈ ਨਹੀਂ।